ਤਾਂ Punjab ਦਾ ਸਿਆਸੀ ਪਾਰਾ ਇਸ ਵਕਤ ਸਿਖਰਾਂ ਤੇ ਹੈ। ਤਾਂ ਬਿਲਕੁਲ ਬੀਜੇਪੀ ਇਸ ਵਕਤ ਪੱਬਾਂ ਭਾਰ ਨਜ਼ਰ ਆ ਰਹੀ ਹੈ, ਕਿਉਂਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ Punjab ਰੈਲੀ ਤੇ ਨੇ ਤੇ ਉੱਥੇ ਹੀ ਉਹਨਾਂ ਨੇ ਪਟਿਆਲਾ ਦੇ ਵਿੱਚ ਆਮ ਲੋਕਾਂ ਨੂੰ ਸੰਬੋਧਨ ਵੀ ਕਰਨਾ ਹੈ, ਜਿਸ ਨੂੰ ਲੈ ਕੇ ਸਾਰੇ ਲੋਕਾਂ ਦੀਆਂ ਨਿਗਾਹਾਂ ਨੇ ਜਿਹੜੀਆਂ ਪਟਿਆਲਾ ਤੇ ਟਿਕੀਆਂ ਹੋਈਆਂ ਨੇ। ਤਾਂ ਬਿਲਕੁਲ ਅੱਜ ਉਹਨਾਂ ਨੇ 3 ਵਜੇ ਪਟਿਆਲਾ ਦੇ ਵਿੱਚ ਪੋਲੋ ਗਰਾਊਂਡ ਤੋਂ ਤਕਰੀਬਨ 7 ਫੁੱਟ ਉੱਚੀ ਸਟੇਜ ਤੇ ਖੜ ਕੇ ਆਮ ਲੋਕਾਂ ਨੂੰ ਸੰਬੋਧਨ ਕਰਨਾ। ਤਾਂ ਦੱਸ ਦਈਏ ਕਿ ਇਸ ਦੀਆਂ ਤਿਆਰੀਆਂ ਨੇ ਜਿਹੜੀਆਂ ਮੁਕੰਮਲ ਤੌਰ ਤੇ ਪਿਛਲੀ ਦਿਨੀ ਚੱਲ ਰਹੀਆਂ ਸੀ। ਤਾਂ ਤਿਆਰੀਆਂ ਨੂੰ ਲੈ ਕੇ ਮੰਗਲਵਾਰ ਨੂੰ ਹਰਦੀਪ ਪੁਰੀ ਵੀ ਪਹੁੰਚੇ ਸਨ। ਤਾਂ ਉੱਥੇ ਹੀ ਜਿੱਥੇ ਪੀਐਮ ਨਰਿੰਦਰ ਮੋਦੀ ਨੇ ਲੋਕਾਂ ਨੂੰ ਸੰਬੋਧਨ ਕਰਨਾ ਸੀ, ਬੁੱਧਵਾਰ ਨੂੰ ਸੁਨੀਲ ਜਾਖੜ ਵੀ ਪਹੁੰਚੇ ਸੀ। ਤਾਂ ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਗੱਲ ਦੱਸ ਦਈਏ ਕਿ 40,000 ਦੇ ਕਰੀਬ ਨੇ ਲੋਕ ਜਿਹੜੇ ਉਹ ਪਹੁੰਚ ਸਕਦੇ ਨੇ। ਤਾਂ ਬਿਲਕੁਲ 40,000 ਲੋਕਾਂ ਦੇ ਪਹੁੰਚਣ ਦੀ ਸੰਭਾਵਨਾ ਜਿਹੜੀ ਉਹ ਦੱਸੀ ਜਾ ਰਹੀ ਹੈ। ਇਸ ਲਈ ਵੈਦਰ ਪ੍ਰੂਫ ਹੈ ਜਿਹੜਾ ਟੈਂਟ ਵੀ ਲਗਾਇਆ ਜਾ ਰਿਹਾ ਹੈ। ਤਾਂ ਸੁਰੱਖਿਆ ਦੇ ਬਿਲਕੁਲ ਕਰੜੇ ਇੰਤਜ਼ਾਮ ਕੀਤੇ ਗਏ ਨੇ, ਥਾਂ ਥਾਂ ਤੇ ਬੈਰੀਗੇਡਸ ਲਗਾਏ ਗਏ ਨੇ, ਪੁਲਿਸ ਸਿਕਿਉਰਿਟੀ ਦਾ ਵੀ ਤਕੜਾ ਜਿਹੜਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਬੀਜੇਪੀ ਦੇ ਉਮੀਦਵਾਰ ਪਰਨੀਤ ਕੌਰ ਦੇ ਹੱਕ ਦੇ ਵਿੱਚ ਨਰਿੰਦਰ ਮੋਦੀ ਨੇ ਜਿਹੜੇ ਆਮ ਲੋਕਾਂ ਨੂੰ ਸੰਬੋਧਨ ਕਰਨਗੇ ਤੇ ਉੱਥੇ ਬੀਜੇਪੀ ਦੇ ਵੱਡੇ ਚਿਹਰਿਆਂ ਦੇ ਵੱਲੋਂ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਚੋਣ ਪ੍ਰਚਾਰ ਹੈ ਜਿਹੜਾ ਸ਼ੁਰੂ ਕੀਤਾ ਜਾਏਗਾ। ਤਾਂ ਬਿਲਕੁਲ ਥੋੜੇ ਚਿਰਾਂ ਨੂੰ ਤੁਹਾਨੂੰ ਤਸਵੀਰਾਂ ਨੇ ਜਿਹੜੀਆਂ ਸਕਰੀਨ ਤੇ ਅਸੀਂ ਦਿਖਾਵਾਂਗੇ ਕਿ ਪੀਐਮ ਨਰਿੰਦਰ ਮੋਦੀ ਆਮ ਲੋਕਾਂ ਨੂੰ ਸੰਬੋਧਨ ਕਰਦੇ ਨਜ਼ਰ ਆਉਣਗੇ। ਤਾਂ ਪੀਐਮ ਨਰਿੰਦਰ ਮੋਦੀ ਅੱਜ ਤੋਂ Punjab ਦੌਰੇ ਤੇ ਨੇ, ਉਹਨਾਂ ਨੇ ਪਟਿਆਲਾ ਦੇ ਵਿੱਚ ਆਮ ਲੋਕਾਂ ਨੂੰ ਸੰਬੋਧਨ ਕਰਨਾ। ਤਾਂ ਉਹਨਾਂ ਨੇ ਪਟਿਆਲਾ ਦੇ ਵਿੱਚ ਪੋਲੋ ਗਰਾਊਂਡ ਤੋਂ ਤਕਰੀਬਨ 7 ਫੁੱਟ ਉੱਚੀ ਸਟੇਜ ਬਣੀ ਹੋਈ ਹੈ, ਉੱਥੇ ਖੜ੍ਹ ਕੇ ਆਮ ਲੋਕਾਂ ਨੂੰ ਸੰਬੋਧਨ ਕਰਨਗੇ ਤੇ 40,000 ਤੋਂ ਵੱਧ ਲੋਕਾਂ ਦਾ ਜਿਹੜਾ ਇਕੱਠ ਹੋਣ ਦੀ ਸੰਭਾਵਨਾ, ਇਸ ਲਈ ਵੈਦਰ ਪ੍ਰੂਫ ਨੇ ਜਿਹੜੇ ਟੈਂਟਸ ਵੀ ਲਗਾਏ ਹੋਏ ਨੇ ਅਤੇ ਉੱਥੇ ਹੀ ਪੀਐਮ ਨਰਿੰਦਰ ਮੋਦੀ ਦੀ ਸਿਕਿਉਰਿਟੀ ਨੂੰ ਲੈ ਕੇ ਪੂਰੇ ਤਗੜੇ ਨੇ ਜਿਹੜੇ ਇੰਤਜ਼ਾਮ ਕੀਤੇ ਜਾ ਰਹੇ ਨੇ। ਤਾਂ ਅਲੱਗ-ਅਲੱਗ ਥਾਵਾਂ ਦੇ ਉੱਤੋਂ ਐਸਐਸਪੀ ਬੁਲਾਏ ਗਏ ਨੇ ਤਾਂ ਕਿ ਪੁਲਿਸ ਦੀ ਸਿਕਿਉਰਿਟੀ ਦੇ ਵਿੱਚ ਕੋਈ ਕਮੀ ਪੇਸ਼ੀ ਨਾ ਰਹਿ ਜਾਵੇ। ਤਾਂ Punjab ਦਾ ਸਿਆਸੀ ਪਾਰਾ ਇਸ ਵਕਤ ਸਿਖਰਾਂ ਤੇ ਹੈ। ਤਾਂ ਬਿਲਕੁਲ ਬੀਜੇਪੀ ਇਸ ਵਕਤ ਪੱਬਾਂ ਭਾਰ ਨਜ਼ਰ ਆ ਰਹੀ ਹੈ, ਕਿਉਂਕਿ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ Punjab ਰੈਲੀ ਤੇ ਨੇ ਤੇ ਉੱਥੇ ਹੀ ਉਹਨਾਂ ਨੇ ਪਟਿਆਲਾ ਦੇ ਵਿੱਚ ਆਮ ਲੋਕਾਂ ਨੂੰ ਸੰਬੋਧਨ ਵੀ ਕਰਨਾ ਹੈ, ਜਿਸ ਨੂੰ ਲੈ ਕੇ ਸਾਰੇ ਲੋਕਾਂ ਦੀਆਂ ਨਿਗਾਹਾਂ ਨੇ ਜਿਹੜੀਆਂ ਪਟਿਆਲਾ ਤੇ ਟਿਕੀਆਂ ਹੋਈਆਂ ਨੇ। ਤਾਂ ਬਿਲਕੁਲ ਅੱਜ ਉਹਨਾਂ ਨੇ 3 ਵਜੇ ਪਟਿਆਲਾ ਦੇ ਵਿੱਚ ਪੋਲੋ ਗਰਾਊਂਡ ਤੋਂ ਤਕਰੀਬਨ 7 ਫੁੱਟ ਉੱਚੀ ਸਟੇਜ ਤੇ ਖੜ ਕੇ ਆਮ ਲੋਕਾਂ ਨੂੰ ਸੰਬੋਧਨ ਕਰਨਾ। ਤਾਂ ਦੱਸ ਦਈਏ ਕਿ ਇਸ ਦੀਆਂ ਤਿਆਰੀਆਂ ਨੇ ਜਿਹੜੀਆਂ ਮੁਕੰਮਲ ਤੌਰ ਤੇ ਪਿਛਲੀ ਦਿਨੀ ਚੱਲ ਰਹੀਆਂ ਸੀ। ਤਾਂ ਤਿਆਰੀਆਂ ਨੂੰ ਲੈ ਕੇ ਮੰਗਲਵਾਰ ਨੂੰ ਹਰਦੀਪ ਪੁਰੀ ਵੀ ਪਹੁੰਚੇ ਸਨ। ਤਾਂ ਉੱਥੇ ਹੀ ਜਿੱਥੇ ਪੀਐਮ ਨਰਿੰਦਰ ਮੋਦੀ ਨੇ ਲੋਕਾਂ ਨੂੰ ਸੰਬੋਧਨ ਕਰਨਾ ਸੀ, ਬੁੱਧਵਾਰ ਨੂੰ ਸੁਨੀਲ ਜਾਖੜ ਵੀ ਪਹੁੰਚੇ ਸੀ। ਤਾਂ ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਗੱਲ ਦੱਸ ਦਈਏ ਕਿ 40,000 ਦੇ ਕਰੀਬ ਨੇ ਲੋਕ ਜਿਹੜੇ ਉਹ ਪਹੁੰਚ ਸਕਦੇ ਨੇ। ਤਾਂ ਬਿਲਕੁਲ 40,000 ਲੋਕਾਂ ਦੇ ਪਹੁੰਚਣ ਦੀ ਸੰਭਾਵਨਾ ਜਿਹੜੀ ਉਹ ਦੱਸੀ ਜਾ ਰਹੀ ਹੈ। ਇਸ ਲਈ ਵੈਦਰ ਪ੍ਰੂਫ ਹੈ ਜਿਹੜਾ ਟੈਂਟ ਵੀ ਲਗਾਇਆ ਜਾ ਰਿਹਾ ਹੈ। ਤਾਂ ਸੁਰੱਖਿਆ ਦੇ ਬਿਲਕੁਲ ਕਰੜੇ ਇੰਤਜ਼ਾਮ ਕੀਤੇ ਗਏ ਨੇ, ਥਾਂ ਥਾਂ ਤੇ ਬੈਰੀਗੇਡਸ ਲਗਾਏ ਗਏ ਨੇ, ਪੁਲਿਸ ਸਿਕਿਉਰਿਟੀ ਦਾ ਵੀ ਤਕੜਾ ਜਿਹੜਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਬੀਜੇਪੀ ਦੇ ਉਮੀਦਵਾਰ ਪਰਨੀਤ ਕੌਰ ਦੇ ਹੱਕ ਦੇ ਵਿੱਚ ਨਰਿੰਦਰ ਮੋਦੀ ਨੇ ਜਿਹੜੇ ਆਮ ਲੋਕਾਂ ਨੂੰ ਸੰਬੋਧਨ ਕਰਨਗੇ ਤੇ ਉੱਥੇ ਬੀਜੇਪੀ ਦੇ ਵੱਡੇ ਚਿਹਰਿਆਂ ਦੇ ਵੱਲੋਂ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਚੋਣ ਪ੍ਰਚਾਰ ਹੈ ਜਿਹੜਾ ਸ਼ੁਰੂ ਕੀਤਾ ਜਾਏਗਾ। ਤਾਂ ਬਿਲਕੁਲ ਥੋੜੇ ਚਿਰਾਂ ਨੂੰ ਤੁਹਾਨੂੰ ਤਸਵੀਰਾਂ ਨੇ ਜਿਹੜੀਆਂ ਸਕਰੀਨ ਤੇ ਅਸੀਂ ਦਿਖਾਵਾਂਗੇ ਕਿ ਪੀਐਮ ਨਰਿੰਦਰ ਮੋਦੀ ਆਮ ਲੋਕਾਂ ਨੂੰ ਸੰਬੋਧਨ ਕਰਦੇ ਨਜ਼ਰ ਆਉਣਗੇ। ਤਾਂ ਪੀਐਮ ਨਰਿੰਦਰ ਮੋਦੀ ਅੱਜ ਤੋਂ Punjab ਦੌਰੇ ਤੇ ਨੇ। ਉਹਨਾਂ ਨੇ ਪਟਿਆਲਾ ਦੇ ਵਿੱਚ ਆਮ ਲੋਕਾਂ ਨੂੰ ਸੰਬੋਧਨ ਕਰਨਾ। ਤਾਂ ਉਹਨਾਂ ਨੇ ਪਟਿਆਲਾ ਦੇ ਵਿੱਚ ਪੋਲੋ ਗਰਾਊਂਡ ਤੋਂ ਤਕਰੀਬਨ 7 ਫੁੱਟ ਉੱਚੀ ਸਟੇਜ ਬਣੀ ਹੋਈ ਹੈ, ਉੱਥੇ ਖੜ੍ਹ ਕੇ ਆਮ ਲੋਕਾਂ ਨੂੰ ਸੰਬੋਧਨ ਕਰਨਗੇ ਤੇ 40,000 ਤੋਂ ਵੱਧ ਲੋਕਾਂ ਦਾ ਜਿਹੜਾ ਇਕੱਠ ਹੋਣ ਦੀ ਸੰਭਾਵਨਾ, ਇਸ ਲਈ ਵੈਦਰ ਪ੍ਰੂਫ ਨੇ ਜਿਹੜੇ ਟੈਂਟਸ ਵੀ ਲਗਾਏ ਹੋਏ ਨੇ ਅਤੇ ਉੱਥੇ ਹੀ ਪੀਐਮ ਨਰਿੰਦਰ ਮੋਦੀ ਦੀ ਸਿਕਿਉਰਿਟੀ ਨੂੰ ਲੈ ਕੇ ਪੂਰੇ ਤਗੜੇ ਨੇ ਜਿਹੜੇ ਇੰਤਜ਼ਾਮ ਕੀਤੇ ਜਾ ਰਹੇ ਨੇ। ਤਾਂ ਅਲੱਗ-ਅਲੱਗ ਥਾਵਾਂ ਦੇ ਉੱਤੋਂ ਐਸਐਸਪੀ ਬੁਲਾਏ ਗਏ ਨੇ ਤਾਂ ਕਿ ਪੁਲਿਸ ਦੀ ਸਿਕਿਉਰਿਟੀ ਦੇ ਵਿੱਚ ਕੋਈ ਕਮੀ ਪੇਸ਼ੀ ਨਾ ਰਹਿ ਜਾਵੇ।